ਮੈਂ ਅੱਜ ਤੁਹਾਡੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰਨਾ ਚਾਹਣਾ ਮੈਂ ਕਿਤੇ ਕਿਤੇ ਸੋਚਦਾ ਹੁੰਨਾ ਕਿ ਆਪਣੀ ਕੌਮ ਨੂੰ ਹੋ ਕੀ ਗਿਆ ਆਪਾਂ ਸਮਝਦੇ ਨਹੀਂ ਕਿ ਆਪਣੇ ਕੌਣ ਹੈ ਤੇ ਭਰਾਏ ਕੌਣ ਹੈ ਆਪਾਂ ਆਪਣੀ ਫੌਜ ਨੂੰ ਹਲੇ ਤੱਕ ਨਹੀਂ ਸਮਝ ਸਕੇ ਕਿ ਸ਼੍ਰੋਮਣੀ ਅਕਾਲੀ ਦਲ ਕੀ ਚੀਜ਼ ਹੈ ਸ਼੍ਰੋਮਣੀ ਅਕਾਲੀ ਦਲ ਕੋਈ ਫੌਜ ਹੈ ਖਾਲਸਾ ਪੰਥ ਦੀ ਫੌਜ ਹੈ ਅਕਾਲੀ ਦਲ ਤਕੜਾ ਹੈ ਤੇ ਆਪਾਂ ਸਾਰੇ ਤਕੜੇ ਆ ਜਿਹੜੇ ਨੌਜਵਾਨ ਬੱਚੇ ਆ ਉਹਨਾਂ ਨੂੰ ਪਤਾ ਨਹੀਂ 103 ਸਾਲ ਪੁਰਾਣੀ ਪਾਰਟੀ ਹੈ ਆਪਣੇ ਬਜ਼ੁਰਗਾਂ ਨੇ ਜਦੋਂ ਦੇਖਿਆ 103 ਸਾਲ ਪਹਿਲੇ ਕਿ ਆਪਣੇ ਗੁਰੂ ਘਰਾਂ ਉਤੇ ਮਹੰਤਾਂ ਦਾ ਕਬਜ਼ਾ ਸੀ ਬੇਅਦਕੀਆਂ ਕਰਦੇ ਸੀ ਐਜੇ ਕੰਮ ਕਰਦੇ ਸੀ ਜਿਹੜਾ ਆਪਾਂ ਸੋਚ ਨਹੀਂ ਸਕਦੇ ਬੋਲ ਨਹੀਂ ਸਕਦੇ ਆਪਣੇ ਬਜ਼ੁਰਗ ਕੱਢੇ ਹੋਏ ਉਦੋਂ ਦੀ ਲੀਡਰਸ਼ਿਪ ਇਕੱਠੀ ਹੋਈ ਮਹੰਤਾਂ ਨੂੰ ਕੱਢਿਆ ਤੇ ਐ ਜੀ ਪੀ ਸੀ ਬਣਾਈ 103 ਸਾਲ ਪਹਿਲੇ ਜਦੋਂ ਬਣਾਈ ਉਹਨੇ ਦੇਖਿਆ ਕਿ ਅੱਗੇ ਤੋਂ ਹਮਲਾ ਹੋ ਹੋ ਸਕਦਾ ਹੈ ਜੇ ਅੱਗੇ ਤੋਂ ਹਮਲਾ ਹੋਇਆ ਫਿਰ ਕਿਵੇਂ ਬਚਾਂਗੇ ਉਹ ਕਹਿੰਦੇ ਆਪਣੀ ਫੌਜ ਤਿਆਰ ਕਰੋ ਆਪਣੀ ਪਾਰਟੀ ਤਿਆਰ ਕਰੋ 1 ਮਹੀਨੇ ਬਾਅਦ ਐ ਜੀ ਪੀ ਸੀ ਦੇ ਬੰਦ ਬਣ ਉਹਨੇ ਸ਼ੂਨਨੀ ਕਾਲੀ ਦਲ ਬਣਾਇਆ ਆ ਕਿਸੇ ਦੀ ਜਾਇਦਾਦ ਨਹੀਂ ਆ ਕੌਮ ਦੀ ਜਾਇਦਾਦ ਹੈ ਜਿਨ੍ਹਾਂ ਦਾ ਕੱਪਾ ਆ ਨਹੀਂ ਸੋਚਦੇ ਸਮਝਦੇ ਕਿ ਇਹ ਕੌਮ ਦੀ ਜਾਇਦਾਦ ਹੈ ਜਿਹੜਾ ਹੁੰਦਾ ਹੈ ਅਕਾਲੀ ਦਲ ਤੇ ਹਮਲਾ ਕਰ ਦਿੰਦਾ ਹੈ ਉਹਨਾਂ ਦੀ ਗੱਲਾਂ ਚ ਆ ਜਾਂਦੇ ਆ ਮੈਂ ਹੁਣੀ ਮੇਰਾ ਮੇਰੇ ਨਾਲ ਮੀਡੀਆ ਵਾਲਾ ਉਹ ਮੈਨੂੰ ਦੱਸਿਆ ਸੀ ਦਿਖਾ ਰਿਹਾ ਸੀ ਇੱਥੇ ਨੌਜਵਾਨ ਖੜੇ ਐ ਤੁਸੀਂ ਜਸਰ ਪਹਿਲੀ ਜੂਨ 40 ਸਾਲ ਪਹਿਲੇ ਕੀ ਹੋਇਆ ਸੀ ਭੁੱਲੇ ਪਏ ਐ ਪਹਿਲੀ ਜੂਨ 40 ਸਾਲ ਪਹਿਲੇ ਦਰਬਾਰ ਸਾਹਿਬ ਤੇ ਇੰਦਰਾ ਗਾਂਧੀ ਨੇ ਕਾਂਗਰਸ ਨੇ ਟੈਂਕਾਂ ਤੋਪਾਂ ਤੇ ਹਮਲਾ ਕੀਤਾ ਸੀ 40 ਸਾਲ ਹੋ ਗਏ ਐ ਜਿਸ ਦਿਨ ਵੋਟਾਂ ਪਾਉਣੀਆਂ ਉਸ ਦਿਨ ਟੈਂਕ ਬੜਬਾਰ ਤੇ ਸੀ ਉਹਨੇ ਦਰਬਾਰ ਸਾਹਿਬ 40 ਸਾਲ ਪਹਿਲੇ ਕਾਨਪੁਰ, ਨਾਗਪੁਰ, ਬੰਬਈ, ਦਿੱਲੀ, ਹਰਿਆਣੇ ਜਿੱਥੇ ਕੋਈ ਸਿੱਖ ਭੈਣ ਭਰਾ ਸੀ ਉਹਨੂੰ ਫੜਿਆ ਜਾਂਦਾ ਸੀ ਉਹਦੇ ਅੰਦਰ ਉਹਨੂੰ ਅੱਗ ਲਾਈ ਜਾਂਦੀ ਸੀ 40 ਸਾਲ ਹੋ ਗਏ ਇਨਸਾਫ ਨਹੀਂ ਮਿਲਿਆ ਤੇ ਮੈਨੂੰ ਕੀ ਦਿਖਾ ਰਿਹਾ ਸੀ ਮੈਂ ਦੱਸਣਾ 84 40 ਸਾਲ ਪਹਿਲੇ 84 ਚ ਆਪਰੇ ਨਾਲ ਹੋਇਆ 85 ਵਿੱਚ ਪੰਜਾਬ ਦੇ ਅਸੈਂਬਲੀ ਦੇ ਇਲੈਕਸ਼ਨ ਸੀ 32 ਸੀਟਾਂ ਕਾਂਗਰਸ ਲੈ ਗਈ 32 ਸੀਟਾਂ ਮਾਝੇ 'ਚ 10 ਸੀਟਾਂ ਕਾਂਗਰਸ ਜਿੱਤੀ ਸੀ ਆਪਣੇ ਬੰਦੇ ਨੇ ਵੋਟਾਂ ਪਾ ਦਿੱਤੀਆਂ ਐਡੇ ਬਾਬੂ ਤੁਹਾਡੇ ਫਿਰ ਵੀ ਆਪਾਂ ਸਮਝਦੇ ਨਹੀਂ ਖਾਲਸਾ ਦੀ ਜਿਹੜੀ ਕੌਮ ਜਿਹੜੀ ਕੌਮ ਇਕੱਠੀ ਨਹੀਂ ਰਹਿੰਦੀ ਉਹ ਕੌਮ ਖਤਮ ਹੋ ਜਾਂਦੀ ਹੈ आज अठारह परसेंट मुस्लिम भाईचारा है अठारह परसेंट आबादी है मुस्लिम भाईचारे की दे दे दे। पूरे देश रोज के रखते बीजेपी आप क्यों बचे क्योंकि एक ताकत है पार्टी है अकाली दल मुस्लिम भरा ने कोई पार्टी है ही नहीं अभी फिर भी दफ्तर लड़ाई लड़के लड़ाई लड़ ल पर तुम इस पार्टी ने कमजोर कर लिया हूं मैं थोड़े ने गल करना चाहना पहला सवाल पूछना चाहना बंदी सिख कौन है बंदी सिख जिन्होंने जो चौरासी कतलेआम होया टैंकों के उपर तो दरबार साहब हमला करता मोशनल हो गए उन्होंने ਉਹਨਾਂ ਨੇ ਹੋਸ਼ ਛੁੱਟ ਕੇ ਕਿ ਐਡਾ ਵੱਡਾ ਨੁਕਸਾਨ ਕਰਤਾ ਕੌਮ ਦਾ ਉਹਨਾਂ ਨੇ ਕਦਮ ਚੁੱਕੇ ਪਰ ਉਹਨਾਂ ਨੇ ਮਾਫੀ ਨਹੀਂ ਮੰਗੀ ਉਹ ਕਹਿੰਦੇ ਜੋ ਅਸੀਂ ਚਿੱਕਾ ਤੋਂ ਦਿਲੋਂ ਚੁੱਕਿਆ ਸੀ ਪਰ ਹੁਣ ਦੇਸ਼ ਦੀ ਕਾਨੂੰਨ ਦੇਸ਼ ਦਾ ਕਾਨੂੰਨ ਹੈ ਜਿੰਨੀ ਸਜ਼ਾ ਹੋਣੀ ਚਾਹੀਦੀ ਹੈ ਉੰਨੀ ਸਾਨੂੰ ਮਿਲਣੀ ਚਾਹੀਦੀ ਹੈ ਅਸੀਂ ਨਹੀਂ ਕਹ ਰਹੇ ਕਿ ਸਾਨੂੰ ਛੱਡ ਦਿਓ ਅਸੀਂ ਕਹਿ ਰਹੇ ਹਾਂ ਜੇ 15 ਸਾਲ ਉਮਰ ਕੈਦ ਦੀ ਹੈ ਅਸੀਂ 34 ਸਾਲ ਕੱਤੀ ਬੈਠੇ ਹਾਂ बंदी सिख इत भाई गुरदीप सिंह खेड़ा धर्म पत्नी बीबी गुर देखो आ परिवार है बंदी सिख जिन्होंने चौंती साल चौंती साल चौंती साल भाई बलवंत सिंह राज उन्नती साल

ਜਦੋਂ ਅਸੀਂ ਭਾਈ ਰਾਜੂਆਂ ਨੂੰ ਖੜਾ ਕੀਤਾ ਸੰਗਰੂਰ 'ਚ ਅਸੀਂ ਕਿਹਾ ਸਾਰਾ ਪੰਚ ਇਕੱਠੇ ਹੋ ਜਾਓ ਉਦੋਂ ਕਹਿੰਦੇ ਨਹੀਂ ਨਹੀਂ ਅਸੀਂ ਤਾਂ ਸਿਮਰਜੀਤ ਸਿੰਘ ਮਾਨ ਨਾਲ ਆਏ ਭਾਈ ਰਾਜੂਆਂ ਨੇ ਜਿਹਨੇ 28 ਸਾਲ ਜੇਰ ਕੱਟੀ ਤੇ ਉਹ ਉਹਨੇ ਐ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ ਕਿਹਾ ਜਾਂ ਫਾਂਸੀ ਦੇਣੀ ਹੈ ਦੇ ਦਿਓ ਪਰ ਇੱਕ ਵਾਰ ਸਿੱਪਟੇਰਾ ਕਰੋ ਕੁਰਬਾਨੀ ਉਹ ਹੁੰਦੀ ਹੈ ਆ ਨਹੀਂ ਕੀ ਹਲੇ ਸਾਲੀ ਪੂਰਾ ਨਹੀਂ ਹੋਇਆ मैं पूछना थानू होर दसना चाहना इन सार प्रकाश सिंह सोलह साल एन से ए रखे सोलह साल असी नहीं कोई परिवार के लोगों ने धरना दिता कि बादल साहब छोड़ो जी सा जेल छोड़ो बादल साहब ने कहा ना मैं जमानत लाऊंगा ना मैं परोल दे आऊंगा मैं झुकना नहीं बादल साहब नहीं बहुत लीडर इतने कोई बुजुर्ग भी बैठे होने जिन्हें चार साल पांच साल एन एस ए ਉਹ ਇਹ ਤਾਂ ਇੰਨੇ ਸੇਤੀ ਆ ਤੂੰ ਨਹੀਂ ਮੈਨੂੰ ਯਾਦ ਆ ਮੇਰੀ ਭੈਣ ਦਾ ਵਿਆਹ ਸੀ ਬਾਦਲ ਸਾਹਿਬ ਨੂੰ ਸਰਕਾਰ ਕਹਿੰਦੀ ਜੇ ਤੁਸੀਂ ਜਾਣਾ ਤਾਂ ਪ੍ਰੋਲ ਲੈ ਲਓ ਚਾਰ ਦਿਨ ਦੀ ਕਹਿੰਦੇ ਮੈਣੀ ਪ੍ਰੋਲ ਲੰਦਾ ਮੇਰੇ ਕੌਮ ਮੇਰੇ ਬੇਟੀ ਦੀ ਵਿਆਹ ਕਰੂਗੀ ਆ ਹੈ ਅਕਾਲੀ ਦਲ ਇੱਥੇ ਇੱਕ ਸਾਲ ਹੋਇਆ ਨਹੀਂ ਸਾਰੇ ਚੱਲ ਗਏ ਕਿ ਸਾਡਾ ਪੰਥ ਹੈ ਸਾਡਾ ਪੰਥ ਹੈ मैं पूछना चाहना एक होर कोई जानता मैं भाई अमृतपाल के खिलाफ नहीं है देखो धर्म का प्रचार करना चंकी ग नशे पर जो तीन लाइन वो चुनी है कहने तुम्हें संविधान नहीं मानते हूं इलेक्शन वास्ते संविधान मन लग गए एकदम टर्न क्यों करी जाने सवाल है मैं पूछना चाहना ਮੈਂ ਤੁਹਾਨੂੰ ਵੀ ਸਾਰ ਨੂੰ ਪੁੱਛਣਾ ਚਾਹਣਾ ਹੈ ਕਿ ਤੁਸੀਂ ਹੀ ਪੁੱਛਿਓ ਇੱਕ ਸਾਲ ਪਹਿਲੇ ਭਾਈ ਸਾਹਿਬ ਕਿੱਥੇ ਸੀ ਇੱਕ ਸਾਲ ਪਹਿਲੇ ਕਿੱਥੇ ਸੀ ਇੱਕ ਸਾਲ ਪਹਿਲੇ ਕੀ ਚੋਲਾ ਪਾਇਆ ਸੀ ਅੰਬਰਧਾਰੀ ਸੀ ਬਾਲ ਸੀਗੇ ਇੱਕ ਸਾਲ ਦੀ ਪਿੱਛੇ ਪਹਿਲੇ ਜੀਨਾ ਪਾਉਂਦੇ ਸੀ ਕੀ ਛਿੱਟਾ ਪਾਉਂਦੇ ਸੀ ਫੋਟੋਆਂ ਦੇਖ ਲਓ ਤੁਸੀਂ ਇੱਕ ਸਾਲ ਪਹਿਲੇ ਬੰਦਾ ਕਿਸੇ ਨੂੰ ਨਹੀਂ ਪਤਾ ਪੰਜਾਬ ਵਿੱਚ ਕਿਸ ਨੂੰ ਪੁੱਛ ਲੋ ਕਦੇ ਸਾਨੂੰ ਪਤਾ ਨਹੀਂ ਆ ਜਹਾਜ਼ ਤੇ ਆਉਂਦੇ ਐ ਸੜਲੀ ਬਾਲ ਕੱਟੇ ਐ ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ ਪਗੜੀ ਵੀ ਆ ਜਾਂਦੀ ਹੈ ਚੋਲਾ ਵੀ ਆ ਜਾਂਦਾ ਹੈ ਗਾਤਰਾ ਵੀ ਤੋ ਆ ਜਾਂਦਾ ਹੈ ਉਦੋਂ ਮਤਲਬ ਖਾਲਸਾ ਦਾ ਨਾਰਾ ਵੀ ਲੱਗ ਲੱਗ ਜਾਂਦਾ ਹੈ ਆ ਇੱਕ ਸਵਾਲ ਹੈ ਜਿਹੜਾ ਤੁਸੀਂ ਆਪਣੇ ਘਰੇ ਬਹਿ ਕੇ ਸੋਚੋ ਕਾ ਕੌਣ ਹੈ ਇੱਥੇ 1600 ਸਾਲ ਕੱਟਣ ਵਾਲੀ ਕਾਲੀ ਲੀਡਰਸ਼ਿਪ ਹੈ ਉਹਨੂੰ ਕਹਿੰਦੇ ਆ ਪੰਥਕ ਨਹੀਂ ਹੈ ਵਿਕਸ਼ਾ ਸਿੰਘ ਬਲਦੋ ਮਲਾ ਕਿੰਨੇ ਸਾਲ ਰਿਹਾ ਐਨਐਸਏ ਚ ਕਹਿੰਦੇ ਬਲ ਪੰਥਕ ਨਹੀਂ ਹੈ ਪੰਥੂ ਹੈ ਆਧ ਪੰਥ ਹੀ ਨਹੀਂ ਆ ਬੀਬੀ ਜੀ ਦੇਖੋ 34 ਸਾਲ 34 ਸਾਲ ਆਪਣੀ ਭੈਣ ਘਰੇ ਰਹੀ ਹੈ ਇਹਨੂੰ ਜ਼ਰੂਰ ਮਾਸਟਰ ਤੇ ਕਹਿਣੀ ਰਹੇ ਮੇਰਾ ਵੀਰ ਅੱਜ ਇਲੈਕਸ਼ਨ ਲੜ ਰਹੇ ਇਹਨਾਂ ਨੂੰ ਛਡਾਉਣ ਵਾਸਤੇ ਨਹੀਂ ਆਪਣੇ ਆਪ ਨੂੰ ਛਡਾਉਣ ਵਾਸਤੇ ਹੁਣ ਇਲੈਕਸ਼ਨ ਲੜ ਰਿਹਾ ਆਪਣੇ ਆਪ ਨੂੰ ਛਡਾਉਣ ਵਾਸਤੇ ਅਸੀਂ ਲੜ ਰਹੇ ਲੜਾਈ ਇਹਨਾਂ ਨੂੰ ਛਡਾਉਣ ਵਾਸਤੇ ਫਿਰ ਲੜਾਈ ਕੀ ਦੀ ਹੈ ਕਿੰਨੀ ਥੋੜੀ ਫੌਜ ਹੋਏ ਜਿਹੜੀ ਲੜਾਈ ਲੜਦੀ ਹੋਏ ਤੁਸੀਂ ਉਹਦੇ ਤੇ ਭਰੋਸਾ ਰੱਖੋ ਅਸੀਂ ਕਿਹਾ ਸੀ ਜੀ ਬੀ ਜੀ ਪੀ ਨੂੰ ਕਿ ਭਾਈ ਸਾਹਿਬ ਨੂੰ ਦਿਬਰੂਗੋੜ ਜੇਲ੍ਹ ਕਿਉਂ ਰੱਖਿਆ ਅਸੀਂ ਐਨਐਸਏ ਦੇ ਖਿਲਾਫ ਅਕਾਲੀ ਦਲ ਮੈਂ ਬਿਆਨ ਦਿੱਤਾ ਸੀ ਅਸੀਂ ਕਿ ਅਸੀਂ ਤੇ ਤੁਸੀਂ ਫੜੀ ਲਿਆ ਪੰਜਾਬ ਦੀ ਜੇਲ੍ਹ ਚ ਲਿਆ ਅਸੀਂ ਲੜਦੇ ਅਸੀਂ ਬੰਦੀ ਸਿੱਕਾ ਦੀ ਲੈਣੀ ਤੁਸੀਂ ਹਰਿ ਸਿਮਰਤ ਕਾਲ ਪਾਦਲ ਨੂੰ ਪਾਰਲੀਮੈਂਟ ਦੇਖੇ ਲੜਾਈ ਲੜਦੇ ਹੁਣ ਇੱਕ ਬੰਦਾ ਜੋਥੇ ਜਾ ਕੇ ਕਹੂਗਾ ਜੀ ਮੈਨੂੰ ਛੱਡ ਦਿਓ ਤੇ ਇਹਨਾਂ ਨੂੰ ਭਵਜਨ ਦੇ ਦਿਓ ਦੂਜੀ ਗੱਲ ਤੇ ਤੁਹਾਨੂੰ ਪੁੱਛਣਾ ਚਾਹਣਾ ਹੈ ਜਦੋਂ ਇੱਥੇ ਕੋਈ ਬਜ਼ੁਰਗ ਬਾਦਲ ਸਾਹਿਬ ਨੇ ਕਿੰਨੇ ਕਿੰਨੇ ਜਿਲ੍ਹੇ ਚ ਗਏ ਬਹੁਤ ਹੋਣੇ ਆ ਜਦੋਂ ਤੁਹਾਨੂੰ ਉਹਦਾ ਪਤਾ ਹੁੰਦਾ ਜੀ ਕਿੰਨੇ ਸਾਲ ਤੁਸੀਂ ਆ ਬੈਠੇ ਬਾਪੂ ਜੀ ਆਇਓ ਦੇਖੋ ਆ ਦੇਖੋ ਬਾਪੂ ਜੀ ਆ ਹੈ ਅਸਲੀ ਕਾਲੀ ਬਾਪੂ ਜੀ ਬਾਪੂ ਜੀ ਜਦੋਂ ਆਪਾਂ ਮੋਰਚੇ ਲਾਉਂਦੇ ਸੀ ਪੁਲਿਸ ਆਉਂਦੀ ਸੀ ਆਪਾਂ ਜਕਾਰੇ ਛੱਡ ਕੇ ਜਾਂਦੇ ਸੀ ਉਹਨਾਂ ਕੋਲੇ ਕਿ ਗੱਡੀਆਂ 'ਚ ਭੱਜ ਜਾਂਦੇ ਸੀ ਵੀ ਸਾਨੂੰ ਫੜ ਨਾ ਲੈ ਕਾ ਮੈਂ ਜਖਾਰ ਸਾਹਿਬ ਜੀ ਕੋਈ ਜੋ ਆ ਆਪ ਨੂੰ ਕਹਿ ਜੋ ਬਾੜ ਲੈ ਕਹਿੰਦੇ ਜੋ ਗੂੰਜੂ ਉੱਥੇ ਗੂੰਜੂ ਤਗੜਾ ਗਏ ਗੂੰਜੂ ਕਾ ਕੇ ਸਿਮਰਦੀ ਕੋਦੀ ਬੜੇ ਸਣ ਹੈ ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਆਪਣੇ ਮੁੰਡਿਆਂ ਨੂੰ ਤਾਂ ਪੜਾ ਲੜਨਾ ਪਊਗਾ ਇਹ ਕਰਨਾ ਪਊਗਾ ਜਿਉ ਪਤਾ ਲੱਗ ਗਿਆ ਰਾਜ ਪੁਲਿਸ ਘੇਰਾ ਪੈ ਗਿਆ ਗੱਡੀ ਬਦਲ ਕੇ ਭੱਜ ਕੇ 15 20 ਦਿਨ ਗਾਇਬ ਯਾਰ ਬਾਦਲ ਸਾਹਿਬ ਮੋਰਚਾ ਲਾਉਂਦੇ ਸੀ ਸਿੱਧੇ ਥਾਣੇ ਵੱਗਦੇ ਹੀ ਫੜੋ ਸਾਨੂੰ ਐ ਨਹੀਂ ਪਤਾ ਸੀ ਕਿ 3 ਸਾਲ ਰੱਖਣਗੇ 4 ਸਾਲ ਰੱਖਣਗੇ ਕੋਇਮਬਟੂਰ ਜੇਲ੍ਹ ਤਾਮਿਲਨਾਡੂ 3 ਸਾਲ ਬਾਦਲ ਸਾਹਿਬ ਨੂੰ ਰੱਖਿਆ ਸਾਨੂੰ 6 6 ਮਹੀਨੇ ਮਿਲ ਨਹੀਂ ਦਿੰਦੇ ਸੀ 6 6 ਮਹੀਨੇ ਮੈਨੂੰ ਯਾਦ ਆ ਮੈਂ ਤੇ ਆਪਣੇ ਮਾਤਾ ਮਦਰ ਉਹਨਾਂ ਨਾਲ ਮੈਂ ਮਿਲ ਗਿਆ ਕੰਪਟੂਰ ਦੇ ਇਲਾਕੇ ਸਾਨੂੰ ਜਿਹੜੇ ਹੋਟਲ 'ਚ ਅਸੀਂ ਕਮਰਾ ਲੈਂਦੇ ਸੀ ਪੁਲਿਸ ਆਉਂਦੀ ਸੀ ਸਾਨੂੰ ਘਰੋਂ ਕੱਢ ਦਿੰਦੀ ਸੀ ਕਹਿੰਦਾ ਯਾ ਤਤਵਾਦੀ ਆ ਗਏ ਰਿਕਸ਼ੇ ਤੇ ਸਕੂਟਰ ਤੇ ਸਾਨੂੰ ਕੋਈ ਚੜ੍ਹ ਨਹੀਂ ਦਿੰਦਾ ਸੀ ਫਿਰ ਜੋਰਜ ਫਰਨੈਂਡਸ ਉਦੋਂ ਜਨਤਾ ਪਾਰਟੀ ਸੀ ਜੋਰਜ ਫਰਨੈਂਡਸ ਉਥੋਂ ਦਾ ਲੀਡਰ ਸੀ ਮੇਰੇ ਮਾਤਾ ਜੀ ਨੇ ਅਸੀਂ ਅਸੀਂ ਉਹਨੂੰ ਫੋਨ ਕੀਤਾ ਸਾਨੂੰ ਕੋਈ ਘਰ ਨੂੰ ਰਹਿਣ ਦਿੰਦਾ ਕੋਈ ਗੱਡੀ ਨਹੀਂ ਦਿੰਦਾ ਉਹਨੇ ਆਪਣੇ ਵਰਕਰਾਂ ਨੂੰ ਟੈਲੀਫੋਨ ਕੀਤਾ ਕਿ ਆਪਣੇ ਘਰੇ ਰਖਾ ਲਓ ਬਾਦਲ ਸਾਹਿਬ ਪਰਿਵਾਰ ਨੂੰ ਅਸੀਂ ਉਹਨਾਂ ਦੇ ਘਰੇ ਰਹਿੰਦੇ ਸੀ ਤੇ ਉਹ ਉਹਨਾਂ ਦੀ ਗੱਡੀ ਦੀ ਅਸੀਂ ਜਾ ਕੇ ਜੇਲ੍ਹ ਜਾਂਦੇ ਸੀ 6-6 ਮਹੀਨੇ ਤੇ ਬਾਅਦ ਤੁਹਾਨੂੰ ਇੱਕ ਮੌਕਾ ਮਿਲਦਾ ਸੀ ਤੇ ਜਿਹੜਾ ਮੌਕਾ ਮਿਲਦਾ ਸੀ ਇੱਕ ਬੰਦਾ ਮੈਂ ਬੈਠਾ ਮੇਰੀ ਮਾਂ ਦਾ ਜੀ ਬੈਠੇ ਐ ਇੱਕ ਪਾਸੇ ਸੀਆਈਡੀ ਦਾ ਇੱਥੇ ਖੜਾ ਹੁੰਦਾ ਸੀ ਕਿੱਥੇ ਸਾਨੂੰ ਕਹਿੰਦੇ ਸੀ ਅੰਗਰੇਜ਼ੀ ਚ ਗੱਲ ਕਰੋ 15 ਮਿੰਟ ਦੀ ਮੀਟਿੰਗ ਹੁੰਦੀ ਸੀ 6 ਮਹੀਨਿਆਂ ਬਾਅਦ ਕਿ ਅੰਗਰੇਜ਼ੀ 'ਚ ਗੱਲ ਕਰੋ ਮੈਂ ਕਿਹਾ ਸੀ ਤਾਂ ਪੰਜਾਬੀ ਕਿੰਨੀ ਸਾਨੂੰ ਸਮਝ ਨਹੀਂ ਆਉਂਦੀ ਸੁਣਦੇ ਸੀ ਤੁਸੀਂ ਆਪਣੇ ਬਾਪ ਨਾਲ ਕੀ ਗੱਲ ਕਰ ਰਹੇ ਹੋ ਆਪਾਂ ਹਲੇ ਵੀ ਨਹੀਂ ਸਮਝ ਹੁਣ ਇੱਕਾ ਦੱਸੋ ਤੁਸੀਂ ਜੇ ਵਕੀਲ ਕਰੋਗੇ ਆਪਣਾ ਕਿਹੜਾ ਕਰੋਗੇ ਅਕਾਲੀ ਦਲ ਦਾ ਬੰਦਾ ਕੋਈ ਆਰਐਸਐਸ ਦਾ ਵਕੀਲ ਕਰੂਗਾ ਹੁਣ ਭਾਈ ਸਾਹਿਬ ਦਾ ਵਕੀਲ ਕੋਣ ਹੈ ਰਾਜਦੇਵਰਨਾਲਾ ਤੁਸੀਂ ਗੂਗਲ ਕਰ ਲਓ ਮਾਲਵਾ ਗੋਂ ਦਾ ਆਰਐਸਐਲ ਦਾ ਪ੍ਰਚਾਰਕ ਜੀ ਹਲੇ ਕੀ ਨਹੀਂ ਆਪਾਂ ਸੋਚਾਂਗੇ ਮੈਂ ਖਿਲਾਫ ਨਹੀਂ ਬੋਲ ਰਿਹਾ ਮੈਂ ਕਹਿੰਦੇ ਸੋਚਣ ਵਾਸਤੇ ਕਹਿ ਰਿਹਾ ਕੋਈ ਗੱਲ ਨਹੀਂ ਬਹਿ ਜਾਂਦੇ ਮੈਂ ਜਿਹੜਾ ਮੈਂ ਕਹਿ ਰਿਹਾ ਮੈਂ ਸੋਚਣ ਵਾਸਤੇ ਕਹਿ ਰਿਹਾ ਕਿਉਂਕਿ ਜਿਹੜਾ ਹੁੰਦਾ ਆਪਾਂ ਸੋਚਦੇ ਨੇ ਕਿ ਕੋਈ ਚੋਲਾ ਪਾ ਲੈ ਹੁਣ ਆਜ ਦਾਦੂ ਵਾਲ ਆਪਣੇ ਖਿਲਾਫ ਇਹਨਾਂ ਨੇ ਦਾਦੂ ਵਾਲ ਮੰਡ ਨਹੀਂ ਕੀਤਾ ਸੀ ਨਾ ਆ ਕਿ ਬਿਆਦਬੀ ਅਕਾਲੀ ਦਲ ਨੇ ਕੀਤੀ ਆ ਬਿਆਦਬੀ ਅਕਾਲੀ ਦਲ ਅਕਾਲੀ ਦਲ ਤਾਂ ਗੁਰੂ ਘਰਾਂ ਦੀ ਸੇਵਾ ਕਰਨ ਵਾਲੀ ਪਾਰਟੀ ਹੈ ਤੁਸੀਂ ਮੇਰੇ ਘਰੇ ਚਲੇ ਜਾਓ ਬਾਦਲਪਿੰਡ ਜਾਂ ਚੰਡੀਗੜ੍ਹ ਨੂੰ ਮਾਰੇ ਦਾ ਪ੍ਰਕਾਸ਼ ਹੈ ਮੱਥਾ ਟੇਕਣ ਤੋਂ ਬਗੈਰ ਅਰਦਾਸ ਕਰਨ ਤੋਂ ਬਗੈਰ ਅਸੀਂ ਘਰੋਂ ਨਹੀਂ ਨਿਕਲਦੇ ਤੇ ਸਾਨੂੰ ਕਹਿੰਦੇ ਅਸੀਂ ਬੇਅਦਬੀ ਕਰਾਈ ਹੈ ਅਕਾਲ ਪੁਛ ਕਿਉਂ ਕੀ ਹੈ ਏਜੰਸੀਆਂ ਦਾ ਕੰਮ ਹੈ ਏਜੰਸੀਆਂ ਉਹ ਖੜਾ ਕਰਦੀਆਂ ਆ ਅਕਾਲੀ ਦਰ ਨੂੰ ਕਮਜ਼ੋਰ ਕਰਨ ਵਾਸਤੇ ਜੇ ਨਹੀਂ ਸਮਝਾਂਗੇ ਨੁਕਸਾਨ ਆਪਣਾ ਹੀ ਹੋਣਾ ਹੈ ਜੇ ਕੋਈ ਬੰਦਾ ਏਜੰਸੀ ਦੀ سپورਟ ਨਾ ਹੋਏ ਕਾਗਜ ਨਹੀਂ ਦਾਖਲ ਹੋ ਸਕਦਾ ਮੈਂ ਜਿਹੜੀਆਂ ਚੀਜ਼ਾਂ ਕਿਉਂ ਮੈਂ ਆ ਕਿਉਂ ਦੱਸਣੇ ਸੋਚਣ ਵਾਸਤੇ ਕਿ ਆਪਾਂ ਫਿਰ ਤੋਂ ਨੁਕਸਾਨ ਨਾ ਕਰਾ ਲਈ ਆਪਣਾ ਉਹ 10 15 ਸਾਲ ਆਪਾਂ ਮੁੰਡੇ ਵੀ ਮਰਵਾ ਲਏ ਆਪਣੇ ਪਰਿਵਾਰ ਵੀ ਮਰਵਾ ਲਏ ਇੱਥੇ ਇੰਨਾ ਸਾਰਾ ਕੁਝ ਹੋ ਗਿਆ ਕੀ ਆਪਾਂ ਉਹ ਮਾਹੌਲ ਫਿਰ ਤੋਂ ਕਰਨਾ ਚਾਹੁੰਦੇ ਆਂ ਫਿਰ ਤੋਂ ਮਰਵਾਉਣੇ ਚਾਹੁੰਦੇ ਆਂ ਸਾਰਾ ਕੁਝ ਕਰਨਾ ਚਾਹੁੰਦੇ ਆਂ ਕੀ ਪੰਜਾਬ ਨੂੰ ਬਚਾਉਣਾ ਚਾਹੁੰਦੇ ਸੋ ਮੈਂ ਜਿਹੜੀ ਬੇਨਤੀ ਕਰਨਾ ਆਇਆ ਸੀ ਕਿ 10 ਸਾਲ ਪਹਿਲੇ ਕੈਪਟਨ ਅਮਰਿੰਦਰ ਸਿੰਘ ਆਇਆ ਗੁੜਕਾ ਸਾਹਿਬ ਦੀ ਝੂਟੀ ਸੌਂਗਾਦੀ ਸਾਰੇ ਨੇ ਕਿਹਾ ਜੀ ਮਗਰ ਲੱਗੂ ਇਹਦੇ ਡੱਕਾ ਨਹੀਂ ਤੋੜਿਆ 5 ਸਾਲ ਮੈਂ ਪਹਿਲੇ ਵੀ ਕਿਹਾ ਸੀ ਕਿ 5 ਸਾਲ ਪਹਿਲੇ ਵੀ ਰਿਹਾ ਕੁਛ ਨਹੀਂ ਕੀਤਾ ਇਹਨੇ ਪਰ ਨਹੀਂ ਨਹੀਂ ਜੀ ਇਹਨੇ ਗੁੜਕਾ ਸਾਦੀ ਸੌਂ ਖਾਲੀ ਜੇ ਝੂਠੀ ਸੌਂ ਖਾ ਲੈਂਦਾ ਜਿਹੜੀ ਪਾਰਟੀ ਟੈਂਕਾਂ ਤੋਂ ਕੋਈ ਦਰਬਾਰ ਸਾਹਿਬ ਤੇ ਹਮਲਾ ਕਰ ਸਕਦੀ ਆ ਪਾਉਣ ਨੂੰ ੂਟਾ ਪਾਈ ਜਾਂਦੇ ਆ ਫਿਰ ਆਪਣੇ ਖੂਨ ਛੋਕ ਹੀ ਗਿਆ ਉਹਦੇ ਬਾਅਦ ਫਿਰ ਕੋ ਆਇਆ ਭਗਵੰਤ ਮਾਨ ਝਾੜੂ ਵਾਲੇ ਕੰਧਾਂ ਤੇ ਲਿਖਦਾ ਇੱਕ ਮੌਕਾ ਝਾੜੂ ਦੇ ਦੋ ਸਾਰੇ ਕੌਮ ਨੇ ਝਾੜੂ ਚੁੱਕ ਤਾ ਤੇ ਹੁਣ ਕੀ ਹੈ ਪਛਤਾਈ ਜਾਂਦੇ ਆ ਕੱਲ ਮੇਰੇ ਕੋਲੇ ਮੈਂ ਦੱਸਣਾ ਚਾਹਣਾ ਕੱਲ ਕੀ ਹੋਇਆ ਮੈਂ ਰੋਪੜ ਪੰਜਾਬ ਚੋਂ ਯਾਤਰਾ ਸ਼ਹਿਰ ਚ ਤੱਕ ਪਰਿਆ ਸੀ ਇੱਕ ਗਰੀਬ ਬੰਦਾ 3 ਵੀਲਰ ਸਕੂਟਰ ਦਾ ਡਰਾਈਵਰ ਚਲਾ ਰਿਹਾ ਸੀ 3 ਵੀਲਰ ਸਵਾਰੀ ਨੂੰ ਲੈ ਕੇ ਮੇਰੇ ਕੋਲੋਂ ਦੀ ਟੱਪਿਆ ਮੈਂ ਜਿਵੇਂ ਯਾਤਰਾ ਕਰੇ ਹੱਥ ਜੋੜੇ ਉਹਨੇ ਮੈਨੂੰ ਹੱਥ ਜੋੜਾ ਫਿਰ ਪਿੱਛੋਂ ਦੀ ਆ ਕੇ ਸਕੂਟਰ ਮੋਟਰ ਜਿਹੜਾ 3 ਵੀਲਰ ਹੈ ਲਿਆ ਕੇ ਮੇਰੇ ਅੱਗੇ ਗੱਡੀ ਤੇ ਲਾਤਾ ਤੇ ਨਿਕਲ ਕੇ ਆਇਆ ਮੈਨੂੰ ਕਿਹ ਪਤਾ ਨਹੀਂ ਕੋਈ ਕੰਮ ਕੁੰਮ ਹੋਣਾ ਜਾਂ ਕੁਝ ਹੋਣਾ ਆਪਣੀ ਜੇਬ 'ਚੋਂ 20 ਰੁਪਏ ਕੱਢੇ ਹੋਣੇ ਗਰੀਬ ਬੰਦਾ ਕਹਿੰਦਾ ਜੀ ਮੈਂ ਪੂਰੇ ਦਿੰਦੇ ਆ 20 ਰੁਪਏ ਕਮਾਏ ਆ ਮੈਂ ਤੁਹਾਨੂੰ ਦੇਣਾ ਚਾਹਣਾ ਸਾਡੇ ਪੰਜਾਬ ਨੂੰ ਬਚਾ ਲਓ ਸਾਡੂੰ ਬੁਰਾ ਹਾਲ ਕਰਤਾ ਝਾੜੂ ਵਾਲੇ ਨੇ ਆ ਉਹਦੇ ਲਫ਼ਜ਼ ਹੈ 20 ਰੁਪਏ ਦੇਖੋ ਜਜ਼ਬਾ ਹੁਣ ਝਾੜੂ ਵਾਲੇ ਨੇ ਕੀਤਾ ਕੀ ਆ ਹੁਣ ਮੈਂ ਤੁਹਾਨੂੰ ਇੰਨਾ ਬੇਨਤੀ ਕਰਨਾ ਚਾਹਣਾ ਤੁਸੀਂ ਜਿਆਦਾ ਟਾਈਮ ਨਾ ਲਈਆ ਆਪਾਂ 50 ਸਾਲ ਪਿਛਲੇ ਪਿਛਲੇ 50 ਸਾਲ ਦਾ ਹਿਸਾਬ ਲੈ ਲਈਏ ਪਿਛਲੇ 50 ਸਾਲ ਵਿੱਚ 22 ਸਾਲ ਦਾ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਰਹੇ 15-12 ਸਾਲ ਰਾਸ਼ਟਪਤੀ ਰਾਜ ਰਿਹਾ ਗਵਨਰ ਰਾਜ ਤਵਾ ਦਾ ਟਾਈਮ ਸੀ ਉਹਦੇ ਬਾਕੀ ਸਮਾਂ ਆ ਕਾਂਗਰਸ ਦੇ ਰਾਜ ਰਿਹਾ ਮੈਂ ਹੁਣ ਤੁਹਾਨੂੰ ਸਵਾਲ ਕਿਸਾਨਾਂ ਸਾਰੇ ਕਿਸਾਨ ਬੈਠੇ ਆ ਤੁਹਾਨੂੰ ਪੁੱਛਣਾ ਚਾਹਣਾ ਹੈ 15 ਲੱਖ ਕਿਊਬਲ ਕਨੈਕਸ਼ਨ ਪੰਜਾਬ ਦੇ ਹੈ 13 ਲੱਖ ਕਾਲੀ ਸਰਕਾਰ ਨੇ ਦਿੱਤੇ ਸਾਡੇ 13 ਲੱਖ ਜਿਹੜਾ ਟਿਊਬਲ ਤੇ ਪਾਣੀ ਲਾਉਣੇ ਹੋ ਬਿਜਲੀ ਮੁਫਤ ਕੀਤੀ ਹੈ ਬਾਦਲ ਸਾਹਿਬ ਨੇ ਜਿਹੜਾ ਟਰੈਕਟਰ ਚਲਾਉਣੇ ਹੋ ਉਹਦੇ ਤੇ ਟੈਕਸ ਲੱਗਦਾ ਹੁੰਦਾ ਸੀ ਬਾਦਲ ਸਾਹਿਬ ਨੇ ਮਾਫ ਕੀਤਾ ਹੈ ਜਿਹੜੀਆਂ ਨਹਿਰਾਂ ਤੇ ਕਸੀਆਂ ਜੋ ਪਾਣੀ ਆਉਂਦਾ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ ਹੈ ਜਿਹੜੀਆਂ ਮੰਡੀਆਂ ਜਾ ਕੇ ਤੁਸੀਂ ਫਸਲ ਵੇਚਦੇ ਹੋ ਪਿੰਡਾਂ 'ਚ ਉਹ ਬਾਦਲ ਸਾਹਿਬ ਨੇ ਬਣਾਈਆਂ ਪੱਕੇ ਖਾਲੇ ਬਾਦਲ ਸਾਹਿਬ ਨੇ ਬਣਾਏ ਆ ਅੰਡਰਗ੍ਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਬਣਾਈਆਂ ਤੇ ਫਿਰ ਕੌਣਾ ਖਸਾਂ ਦੀ ਆਵਾਜ਼ ਕੌਣਾ ਥੋਡੀ ਆਵਾਜ਼ ਜਿਹੜਾ ਹੁੰਦਾ ਜੀ ਕਰਦਾ ਕਹਿੰਦਾ ਮੈਂ ਕਿਸਾਨ ਆ ਜਾਂ ਮੈਂ ਦੂਜੇ ਦਿਨ ਉਹਨਾਂ ਦਾ ਟਾਰਗੇਟ ਸਾਰਿਆਂ ਦਾ ਨਿਸ਼ਾਨਾ ਹੈ ਕਿ ਕਾਲੀ ਤਨ ਨੂੰ ਖਤਮ ਕਰੂ ਜਿਹੜਾ ਫਸਲ ਕਿਉਂਕਿ ਉਹਨੂੰ ਪਤਾ ਹੈ ਖਾਲਸਾ ਕੋ ਕੌਮ ਦੀ ਫੌਜ ਹੈ ਹੁਣੇ ਮੇਰੇ ਗਰੀਬ ਭਰਾ ਬੈਠੇ ਆ ਆਟਾ ਦਾਲ ਦੇਣ ਵਾਲਾ, ਕਾਲੀ ਦਲ ਸ਼ਗਰ ਦੇਣ ਵਾਲਾ, ਕਾਲੀ ਦਲ ਪੈਨਸ਼ਨ ਦੇਣ ਵਾਲਾ, ਕਾਲੀ ਦਲ ਐਕਸੀ ਸਕਾਲਰਸ਼ਿਪ ਦੇਣ ਵਾਲਾ, ਕਾਲੀ ਦਲ ਲੜਕੀਆਂ ਨੂੰ ਸਾਈਕਲ 12ਵੀਂ ਦੀ ਬਾਰੀ ਨੂੰ ਦੇਣ ਵਾਲਾ ਕਾਲੀ ਦਲ ਨੂੰ ਸਰਕਾਰੀ ਹਸਪਤਾਲਾਂ ਨੂੰ ਮੁਫਤ ਦਵਾਈ ਖਾਨਾ ਖੋਲਣ ਵਾਲਾ ਕਾਲੀ ਦਲ ਹੁਣ ਸਾਰੇ ਬੰਦ ਹੈ ਕੋਈ ਟੋਲਾ ਬੰਦ ਹੈ ਬਦਲਾ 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 ਜਿਹੜਾ ਹੁੰਦਾ ਬਦਲਾ ਅੱਜ ਹੀ ਦੇਖ ਲੋ ਸੜਕਾਂ ਤੁਸੀਂ ਗੁਰੂ ਦੀ ਨਗਰੀ ਅੰਮ੍ਰਿਤਸਰ ਤੋਂ ਪਟਾਣਕੋਟ ਚਲੇ ਜਾਓ ਜਲੰਧਰ ਚਲੇ ਜਾਓ ਬਠਿੰਡੇ ਚਲੇ ਜਾਓ ਹੁਣ ਦੇਖੋ ਸੜਕਾਂ ਕਿਹੜੀਆਂ ਬਣਾਤੀਆਂ ਪਹਿਲੇ ਕਿਤੇ ਬਣੀਆਂ ਆ ਕਿੱਥੇ ਬਿਜਲੀ ਪਹਿਲੇ ਗਰਮੀ ਲੱਗਦੀ ਹੁੰਦੀ ਸੀ ਗਰਮੀਆਂ ਸੋਨੋ 8-8 ਘੰਟੇ ਤੇ ਕੱਟ ਲੱਗਦੇ ਹੁੰਦੇ ਸੀ ਆ ਬਿਜਲੀ ਪੂਰੇ ਕਰਨ ਵਾਲਾ ਕਾਲੀ ਦਲਾ ਜਿੰਨੇ ਥਰਮਲ ਪਲਾਂਟ ਪੰਜਾਬ ਬਣਾਇਆ ਕਾਲੀ ਦਲੇ ਬਣਾਇਆ ਪਾਖੜਾ भावें अंतसर एयरपोर्ट है इंटरशनल मोहाली इंटरशनल एयरपोर्ट है अपना बठिंडा जलंधर एक निशानी दस दौ कांग्रेस की झाड़ू वाले कोई निशानी है ही नहीं जे सेवा करना ना अकाली दल थोड़ी बह फा अकाली दल थोड़ी लड़ाई लड़ना ना अकाली दल फिर अपना अकाली दल क्यों नहीं खड़ते आ दस साल थोड़े खराब हो गए दस साल ਜਿਹੜਾ 20 ਸਾਲ ਦਾ ਮੁੰਡਾ ਸੀ 30 ਸਾਲ ਦਾ ਹੋ ਗਿਆ 40 ਸਾਲ ਆਲਾ 50 ਸਾਲ ਦਾ ਹੋ ਗਿਆ ਆਪਾਂ ਇੱਕ ਵੋਟ ਪਾ ਕੇ ਆਪਾਂ ਆਪਣੇ 5 ਸਾਲ ਖਰਾਬ ਕਰ ਦਿੰਨੇ ਆਪਣੇ ਤੋਂ ਸਿਆਣੇ ਗੁਜਰਾਤੀ ਐ ਗੁਜਰਾਤ ਜਾ ਕੇ ਦੇਖੋ 35 ਸਾਲ ਹੋ ਗਏ ਲਗਾਤਾਰ ਬੀਜੇਪੀ ਦੀ ਸਰਕਾਰ ਬੰਦ ਨਹੀਂ ਕਿਉਂਕਿ ਉਹਨੂੰ ਕਹਿੰਦੇ ਆ ਕਿ ਸਾਨੂੰ ਸਾਰਾ ਮੋਦੀ ਦੇਣ ਵਾਲਾ ਅਸੀਂ ਤਜਰਬਾ ਕਰਨਾ ਨਹੀਂ ਜਿਹੜੇ ਆਪਾਂ ਬਾਰ-ਬਾਰ ਤਜਰਬਾ ਕਰਦੇ ਰਹਿੰਦੇ ਆ ਨੁਕਸਾਨ ਆਪਣਾ ਕਰ ਦਿੰਦਾ ਥੋੜੀ ਆਪਣੀ ਕੌਮ ਨੂੰ ਦੀ ਫੌਜ ਨੂੰ ਤੁਸੀਂ ਕਮਜ਼ੋਰ ਕਰ ਦਿੰਦਾ ਹੁਣ ਉਹਦਾ ਨੁਕਸਾਨ ਕਿਸਾ ਕੀ ਹੋਇਆ ਆ 10 ਸਾਲ ਤੁਸੀਂ ਕਮਜ਼ੋਰ ਕਰ ਦਿੱਤਾ ਆ ਰਾਸ਼ਟਰੀ ਆਰਐਸਐਸ ਨੇ ਤੱਕ ਹਜ਼ੂਰ ਸਾਹਿਬ ਦੀ ਕਮੇਟੀ ਭੰਗ ਕਰਕੇ ਇੱਕ ਬਦਲ ਕੇ ਹੁਣ ਕੰਪਲੀਟ ਕਬਜ਼ਾ ਹ ਤੱਕ ਹਜ਼ੂਰ ਸਾਹਿਬ ਤੇ ਆਰਐਸਐਸ ਦਾ ਹੋ ਗਿਆ ਤੱਕ ਪਟਨਾ ਸਾਹਿਬ ਤੇ ਪੂਰਾ ਕੰਟਰੋਲ ਹਰਸੈਸ ਤੇ ਹੋ ਗਿਆ ਦਿੱਲੀ ਕੁਤੋਰਾ ਪ੍ਰਬੰਧਕ ਕਮੇਟੀ ਤੇ ਸਾਰੀ ਕਮੇਟੀ ਹਰਸੈਸ ਤੇ ਕੰਟਰੋਲ ਚ ਆ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਆਪਣੀ ਪਾਰਲੀਮੈਂਟ ਹੈ ਅੰਗਰੇਜ਼ਾਂ ਦੀ ਹਿੰਮਤ ਨਹੀਂ ਭਈ ਤੋੜਦੀ ਇਹਨਾਂ ਨੇ ਉਹ ਵੀ ਤੋੜ ਦਿੱਤੀ ਬੀਜੇਪੀ ਨੇ ਤੇ ਹਰਿਆਣਾ ਲੱਗ ਬਣਾਤਾ ਉੱਥੇ ਕੋਣ ਹੈ ਦਾਦੂ ਗਲ ਪ੍ਰਧਾਨਾ ਕੋਣ ਹੈ ਹਰਸੈਸ ਹੁਣ ਜਦੋਂ ਕਿਸਾਨ ਦੀ এডਿਕੇਸ਼ਨ ਹੋਈ ਕਿਸਾਨਾਂ ਦੀ ਲੜਾਈ ਲੜ ਰਹੇ ਸੀ ਬਾਰਡਰ ਸੀਮ ਕੀਤਾ ਸੀ ਹਰਿਆਣੇ ਦੇ ਗੁਰੂ ਘਰਾਂ 'ਚ ਪੁਲਿਸ ਦੇਣਦੀ ਸੀ ਜਿੱਥੇ ਸ਼ਰਦੂ ਦੇ ਆਪਣੇ ਕਿਸਾਨ ਪਹਿਲੇ ਹੁੰਦੇ ਸੀ ਹੁਣ ਪੁਲਿਸ ਦੇਣ ਲੱਗੀ ਕਿਉਂਕਿ ਉਹਨਾਂ ਦੇ ਕਬਜ਼ੇ ਫਿਰ ਕਿਦੋਂ ਜਾਗੋਗੇ ਹੁਣ ਜਿਹੜਾ ਆਉਂਦਾ ਮੈਂ ਪੰਥ ਹੈ ਮੈਂ ਪੰਥ ਹੈ ਜੇ ਆਪਣਾ ਪੰਥ ਨੂੰ ਨਹੀਂ ਪਛਾਣਦੇ ਫਿਰ ਨੁਕਸਾਨ ਥੋੜਾ ਹੀ ਹੋਣਾ ਸੋ ਮੈਂ ਜਿਹੜੀਆਂ ਗੱਲਾਂ ਚ ਕੀਤੀਆਂ ਮੈਂ ਸੋਚੋ ਜੇ ਤੁਸੀਂ ਜਿਹੜਾ ਆਉਂਦਾ ਹੁਣ ਕੀ ਭਾਈ ਮੋਹਕਮ ਸਿੰਘ ਨੂੰ ਤੁਸੀਂ ਪੰਦ ਕਿਹਾ ਕਿ ਸਤਲ ਤੋਂ ਐ ਲੱਗੂਗਾ پتہ ਨਹੀਂ ਇਹ ਤਾਂ ਵੱਡਾ ਪੰਦਕ ਨਹੀਂ ਪਿੱਛੇ ਏਜੰਸੀ ਦਾਦੂ ਸਿਮਰਜੀਤ ਸਿੰਘ ਮਾਨ ਮੈਂ ਆਪ ਗਿਆ ਸਿਮਰਜੀਤ ਸਿੰਘ ਮਾਨ ਦੇ ਹੱਥ ਉਹਦੇ ਘਰੇ ਗਿਆ ਮੈਂ ਕਿਹਾ ਜੀ ਬੰਦੀ ਸਿੱਖਾਂ ਦੀ ਲੜਾਈ ਲੜ ਰਹੇ ਆ ਅਸੀਂ ਤੁਹਾਡਾ ਸਾਥ ਦੇ ਚੌਣੇ ਆ ਤੁਸੀਂ ਨਾਲ ਇਕੱਲੇ ਇਕੱਲੇ ਲੜੋ ਤੁਸੀਂ ਭਾਈ ਰਾਜੂ ਨੇ ਨੂੰ ਸਪੋਰਟ ਕਰਦੀ ਏ ਬੀਬੀ ਨੂੰ ਕਹਿੰਦਾ ਮੈਨੂੰ ਪਰਵਾਹ ਕਰਦਾ ਮੈਂ ਲੜੂਗਾ ਤੁਸੀਂ ਜੇ ਲੜਨਾ ਲੈਣ ਤਾਂ ਹੁਣ ਕੀ ਕਰਦੇ ਆਪ ਸਿਮਰਜੀਤ ਸਿੰਘ ਮਾਨ ਦੀ ਦੁਕਾਨ ਕਿਵੇਂ ਚੱਲਦੀ ਏ ਜੀ ਤੁਸੀਂ ਜਿਹੜੇ ਮੁੰਡਿਆਂ ਨੇ ਚਿੱਠੀ ਲੈ ਕੇ ਬਾਹਰ ਜਾਂਦੇ ਨੇ ਵੀਜ਼ਾ ਲੈਣ ਵੇਲੇ ਪੁੱਛੋ ਕਿੰਨੇ ਪੈਸੇ ਲੈਂਦਾ ਸਵਾ ਲੱਖ ਰੁਪਇਆ ਜਿਹੜਾ ਇੱਕ ਚਿੱਠੀ ਦਾ ਸਵਾ ਲੱਖ ਲਏ ਉਹ ਬੰਦਾ ਤੁਸੀਂ ਪੰਥ ਕਿੰਨੇ ਹੋ

ਅਕਾਲੀ ਦੀ ਛੁੱਡੀ ਆਵਾਜ਼ ਹੈ ਫੌਜ ਹੈ ਗਰੀਬ ਦੀ ਆਵਾਜ਼ ਹੈ ਕਿਸਾਨੀ ਦੀ ਆਵਾਜ਼ ਹੈ ਅਕਾਲੀ ਦਾ ਕਮਜ਼ੋਰ ਕਰਤਾ ਫਿਰ ਤੁਹਾਡੇ ਉਤੋਂ ਹੀ ਡੱਪ ਜਾਣਗੇ ਹਲੇ ਤਾਂ ਬਾਰਡਰ ਤੇ ਬੰਦ ਸਿੱਟੇ ਸੀ ਨਹੀਂ ਤਾਂ ਤੁਹਾਨੂੰ ਘਰੋਂ ਕਢੀਸਣਗੇ ਸੋ ਜਿਹੜੀ ਮੈਂ ਭਾਈ ਅਮਰਕਪਾਲ ਬਾਰੇ ਸਵਾਲ ਪੁੱਛਿਆ ਤੁਸੀਂ ਵੀ ਪਿੰਡ ਚ ਸਵਾਲ ਪੁੱਛੋ ਜਿਹੜਾ ਤੁਹਾਨੂੰ ਪੁੱਛਣਾ ਹੈ ਉਹ ਇੰਨਾ ਪੁੱਛ ਲਿਓ ਕਿ ਭਾਈ ਸਾਹਿਬ ਦੱਸਿਓ ਹੈ ਕਿਥੋਂ ਉਹ ਆਇਆ ਇੱਕਦਮ ਕਿਵੇਂ ਇੱਥੇ ਹਾਂ ਜਿਹੜਾ ਬੰਦਾ ਐਜੀ ਗੱਲ ਕਰਦਾ ਹੋਇਆ ਉਹਨੂੰ ਫੜ ਕੇ ਅੰਦਰ ਕਰ ਦਿੰਦੇ ਪੁਲਿਸ ਤੇ ਇੱਕ ਜਿਹੜੀ ਵੱਡੀ ਗੱਲ ਮੈਨੂੰ ਮਾੜੀ ਲੱਗੀ ਇੱਕ ਗੁਰੂ ਮਹਾਰਾਜ ਗੁਰਗੰਸਾਜ ਮਹਾਰਾਜ ਨੂੰ ਤੁਸੀਂ ਥਾਣੇ ਚ ਲੈ ਜਾਓ ਆਪਾਂ ਗੁਰੂ ਮਹਾਰਾਜ ਦਾ ਢਾਲ ਬਣ ਕੇ ਅੱਗੇ ਹੁਕਮ ਨੂੰ ਬਚਾਉਂਦੇ ਰੱਖਦੇ ਹਮਲਾ ਨਾ ਕਰੇ ਇੱਥੇ ਉਹਨਾਂ ਨੂੰ ਅੱਗੇ ਲਾ ਕੇ ਪਿੱਛੇ ਯਾਰ ਇੰਨੀਆਂ ਜੀਤਾ ਤੁਹਾਡੇ ਕੋਲੋਂ ਦੀ ਟੱਪੀਆਂ ਖਾਤੋਂ ਨਿਕਲੀਆਂ ਆਪਾਂ ਜਜ਼ਬਾਤੀ ਇਕਦਮ ਹੋ ਜਾਣੇ ਆ ਤੇ ਨੁਕਸਾਨ ਆਪਣਾ ਕਰਾ ਦਿੰਨੇ ਆ ਇਸ ਕਰਕੇ ਖਾਲਸਾ ਜੀ ਹੱਥ ਜੋੜ ਕੇ ਬੇਨਤੀ ਹੈ ਆਪਣੀ ਪਾਰਟੀ ਨੂੰ ਵੀ ਪਹਚਾ ਲੋ ਪੰਜਾਬ ਵੀ ਪਹਚਾ ਲੋ ਕਿਉਂਕਿ ਆਪਣਾ ਘਰ ਆ ਭੱਗੇ ਇੱਥੋਂ ਜਾ ਨਹੀਂ ਸਕਦੇ ਕਿਥੇ ਜੇ ਤੁਸੀਂ ਸੋਚਦੇ ਇੱਥੇ ਕੋਈ ਹੋਰ ਕਿਤੇ ਚਲੇ ਜਾਵਾਂਗੇ ਕਿ ਕਿਤੇ ਨਹੀਂ ਜਾ ਸਕਦੇ ਇੱਥੇ ਰਹਿਣਾ ਇੱਥੇ ਹੀ ਟਿਕੜੇ ਹੋਣਾ ਆ ਖਾਲਸਾ ਕੌਮ ਦਾ ਘਰ ਹੈ ਇਸ ਘਰ ਵਿੱਚ ਆਪਾਂ ਤਕੜੇ ਦਾ ਰਵਾਂਗੇ ਜੇ ਥੋੜੀ ਪਾਰਟੀ ਕਾਲੀਦਲ ਤਕੜੀ ਹੋਗੀ ਤੇ ਮੇਰਾ ਵੀਰ ਵਿਕਸ਼ਾ ਸਿੰਘ ਬੁਲਟੋਆ ਦੇਖੋ ਲੜਾਈ ਲੜ ਰਿਹਾ ਹੈ ਆਪਣੀ ਪੰਦੀ ਜਿਵੇਂ ਆ ਲੜਦਾ ਖਾਲਸਾ ਪੰਥ ਵਾਸਤੇ ਬਹੁਤ ਘਟਾ ਹੈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ